ਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਬਿਜਲੀ ਪੈਣ ਨਾਲ ਸਾਡੇ ਮਹੱਲੇ ਦਾ, ਪੂਰੇ ਮਹੱਲੇ ਦਾ ਨੁਕਸਾਨ ਬੜਾ ਹੋਇਆ ਹੈ।
ਫੋਨ ਥੱਲੇ ਰੱਖ।
ਪੰਨਾ ਲਾਲ ਮੇਰਾ ਨਾਂ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਪੁਰਾਣਾ ਬਾਜ਼ਾਰ ਬੈਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, LCD ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਸੀਗੇ?
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ, ਧਮਾਕਾ ਹੋਇਆ ਜਰਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ ਆ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ। ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਦੀ ਮੇਰਾ ਖਿਆਲ LCD, inverter ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਬਿਜਲੀ ਪੈਣ ਨਾਲ ਸਾਡੇ ਮਹੱਲੇ ਦਾ, ਪੂਰੇ ਮਹੱਲੇ ਦਾ ਨੁਕਸਾਨ ਬੜਾ ਹੋਇਆ ਹੈ। ਮੀਟਰ ਸੜ ਗਏ ਹੈ, ਦੀਵਾਰਾਂ ਟੁੱਟ ਕੇ ਬਾਹਰ ਆ ਗਈਆਂ, ਹੋਰ ਇਨਵੇਟਰ ਫਟ ਗਏ ਹੈ। ਕਿੰਨਾ ਸਾਰੇ 7-8 ਘਰਾਂ ਦਾ ਨੁਕਸਾਨ ਹੋ ਗਿਆ ਬੜਾ ਜ਼ਿਆਦਾ।
ਕੀ ਕੀ ਹੋਰ ਨੁਕਸਾਨ ਹੋਇਆ?
LCD ਫਟ ਗਈ ਹੈ, ਮੀਟਰ ਸੜ ਗਏ, ਇਨਵੇਟਰ ਬਲਾਸਟ ਹੋ ਗਏ ਹੈ।
ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋਇਆ ਹੋਵੇਗਾ?
70-80 ਹਜ਼ਾਰ ਤੱਕ ਤਾਂ ਹੋ ਹੀ ਗਿਆ ਦਾ ਹੈਗਾ। ਪ੍ਰੈਸ ਵੀ ਸੜ ਗਿਆ, ਮਤਲਬ ਪਲੱਗ ਵਗੈਰਾ ਸਾਰੇ ਬਾਹਰ ਨੂੰ ਆ ਗਿਆ, ਹੋਲਡਰ ਵਗੈਰਾ ਸਾਰੇ ਟੁੱਟ ਗਏ ਹੋਏ ਹੈਗੇ ਆ।
ਕੁੱਲ ਕਿੰਨੇ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ?
ਸੱਤ ਘਰਾਂ ਦਾ।
7-8 ਤਾਂ ਹੈਗੇ ਹੀ ਹੈਗੇ ਜਿਨ੍ਹਾਂ ਦਾ ਨੁਕਸਾਨ ਹੋਇਆ।
ਇਹ ਅਸਮਾਨੀ ਬਿਜਲੀ ਡਿੱਗੀ ਹੈ?
ਹਾਂਜੀ।
ਹਾਂਜੀ।
ਕਿਹੜਾ ਮਹੱਲਾ ਪੈਂਦਾ ਜੀ ਇਹ?
ਬੈਲਾਂ ਵਾਲੀ ਗਲੀ।
ਬਸ।